ਠੀਕ ਕਿ ਵੱਡੇ ਬੰਦਿਆਂ ਦਾ ਤਾਂ ਸਰ ਜਾਂਦਾ, ਵੱਡੇ ਬੰਦਿਆਂ ਦਾ ਤਾਂ ਸਰ ਜਾਂਦਾ, ਆਮ ਹੀ ਬੰਦਾ ਹੁੰਦਾ ਹੈ ਪੀਹ ਦੋਸਤੋ। ਅੱਜ ਸਵੇਰ ਦੀ ਤਾਜ਼ਾ ਤਾਜ਼ਾ ਖਬਰ ਤਾਂ ਇਹ ਹੈ ਕਿ ਰਾਤੀ ਬਹੁਤ ਰਚਮਾ ਪਿਆ ਹੈ ਮੀਂਹ ਦੋਸਤੋ, ਰਚਮਾ ਪਿਆ ਹੈ ਮੀਂਹ ਦੋਸਤੋ। ਸਾਥੀਓ, ਕਿਸੇ ਨਹਿਰ ਦੇ ਨਾਲ ਨਹੀਂ ਖੜੇ, ਇਹ ਚੰਡੀਗੜ੍ਹ ਰੋਡ ਹੈ ਨਵਾਂ ਸ਼ਹਿਰ ਦਾ, ਦਿਖਾਓ ਵੀ ਜੇ ਐ ਆ ਕਿ ਨਹਿਰ ਬਣੀ ਹੋਈ ਹੈ, ਵੈਨਿਸ ਲੱਗ ਰਿਹਾ, ਵੈਨਿਸ ਪੈਰਿਸ ਦਾ ਹੈ ਕਿ ਆਲੇ ਦੁਆਲੇ ਗੱਡੀਆਂ ਲੰਘਦੀਆਂ ਪਈਆਂ, ਆਲੇ ਦੁਆਲੇ ਘਰ ਆ ਤੇ ਵਿੱਚੋਂ ਨਹਿਰ ਲੰਘਦੀ ਪਈ ਆ। ਇਹ ਨਹਿਰ ਨਹੀਂ ਆ ਜੀ, ਇਹ ਵੈਨਿਸ ਨਹੀਂ ਆ ਪੈਰਿਸ ਦਾ, ਇਹ ਨਵਾਂ ਸ਼ਹਿਰ ਦਾ ਚੰਡੀਗੜ੍ਹ ਰੋਡ ਹੈ। ਆਹ ਦੇਖੋ ਤਾਂ ਵਿਚਾਰੇ ਖੋਖੇ ਵਾਲਿਆਂ ਦੇ ਖੋਖੇ ਤੱਕ ਪਹੁੰਚਣਾ ਕਿੱਦਾਂ। ਤੇ ਆ ਦੁਕਾਨਾਂ ਵਾਲੇ ਮੇਰੇ ਖਿਆਲ ਇੱਥੇ ਜਿਹੜੇ ਜਿਵੇਂ ਫੜੀ ਲਾਉਂਦੇ ਇੱਕ ਤਰੀਕੇ ਦੀ, ਸ਼ੁਕਰ ਰਾਤੀ ਸਮਾਨ ਇੱਥੋਂ ਚੱਕ ਕੇ ਲੈ ਕੇ, ਨਹੀਂ ਤਾਂ ਸਮਾਨ ਤਬਾਹ ਹੋ ਜਾਣਾ ਸੀ। ਆਹ ਲਓ ਦਿਖਾ ਜਰਾ ਐਂ ਕਰਕੇ, ਉਹ ਐਂ ਕਰਕੇ ਸ਼ੀਰਾ, ਆਪਾਂ ਨਹਿਰ ਚੋਂ ਨਹੀਂ ਲੰਘ ਰਹੇ, ਇਹ ਚੰਡੀਗੜ੍ਹ ਰੋਡ ਹੈ। ਤਾਂ ਇੱਥੇ ਸੀਵਰ ਬਲਾਕ ਕਿੰਨਾ ਹੋਣਾ ਇਸ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪੂਰਾ ਨਵਾਂ ਸ਼ਹਿਰ ਹੀ ਨਹੀਂ, ਪੂਰੇ ਪੰਜਾਬ ਦਾ ਹੀ ਕਹਿੰਦੇ ਸੀਵਰ ਇੱਕ ਤਰੀਕੇ ਦਾ ਬਲਾਕ ਹੋਇਆ ਪਿਆ। ਵੀ ਇਹ ਪਿਛਲੀ ਵਾਰ ਹੜ੍ਹਾਂ ਨੇ ਤੰਗ ਕਰ ਲਿਆ, ਐਤਕੀ ਸੀਵਰਾਂ ਨੇ ਤੰਗ ਕੀਤਾ ਹੋਇਆ। ਤਾਂ ਇੱਕ ਸਾਈਡ ਤੁਸੀਂ ਦੇਖੋ, ਇੱਕ ਟਰੈਕ ਜਿਹੜਾ ਹੈ ਸੜਕ ਦਾ, ਉਹ ਤਾਂ ਲੁਕਿਆ ਹੀ ਗਿਆ ਨਹਿਰ 'ਚ।
ਰੋਂਗ ਸਾਈਡ ਆਉਣਾ ਮੁਸ਼ਕਲ ਹੋ ਰਿਹਾ ਲੋਕਾਂ ਦਾ।
ਲੋਕਾਂ ਦਾ ਰੋਂਗ ਸਾਈਡ ਵੀ ਆਉਣਾ ਮੁਸ਼ਕਿਲ ਹੋ ਰਿਹਾ, ਔਰ ਲੋਕ ਮੰਨਦੇ ਹੀ ਨਹੀਂ, ਕਹਿਣਾ ਰੋਂਗ ਸਾਈਡ ਦੇਖੋ ਪਤਾ ਨਹੀਂ ਕਿਉਂ ਚੱਲ ਪੈਂਦੇ ਆ। ਮੈਂ ਇਸ ਗੱਲ ਦੇ ਬਰਖਲਾਫ ਹਾਂ ਵੀ ਰੋਂਗ ਸਾਈਡ ਨਹੀਂ ਆਉਣਾ ਚਾਹੀਦਾ। ਫਿਰ ਰੋਂਗ ਸਾਈਡ ਤੇ ਆ ਕੇ ਦੂਜੇ ਨੂੰ ਕਹਿੰਦੇ ਤੇ ਹੌਲੀ ਨਹੀਂ ਆਉਂਦਾ।
ਕਹਿੰਦੇ ਆਰਿਆ ਸਮਾਜ ਰੋਡ ਜਾ ਕੇ ਦੇਖੋ ਕੀ ਮਾਹੌਲ ਹੋਇਆ।
ਮੈਂ ਕਿਹਾ ਜੀ ਸਾਰੇ ਦਿਖਾ ਦੇਣੇ, ਸਾਰੇ ਦਿਖਾ ਦੇਣੇ ਭੈਣੋ ਤੇ ਵੀਰੋ। ਹਲੇ ਤਾਂ ਅਸੀਂ ਚੰਡੀਗੜ੍ਹ ਰੋਡ ਤੋਂ ਸ਼ੁਰੂ ਹੋਏ ਆ, ਤੁਸੀਂ ਰੇਲਵੇ ਰੋਡ ਦਾ ਹਾਲ ਦੇਖਿਓ ਕੀ ਹੋਇਆ ਹੋਣਾ। ਹਬੀਬੀ ਹਬੀਬੀ ਮੁਸ਼ਕਿਲ ਬੜੀ ਵੀ ਬੜੀ ਵੀ। ਚਲੋ ਕੋਈ ਨਹੀਂ, ਸ਼ੇਖ ਸਾਹਿਬ ਨੂੰ ਵੀ ਜਲਦੀ ਦੁਆਰ ਦੀ ਵਾਪਸ ਲੈ ਕੇ ਆਉਂਦੇ ਆ। ਸਾਡੀ ਟੀਮ ਮਨਾ ਕਰਨ ਲੱਗ ਪੈਂਦੀ, ਕਹਿੰਦੇ ਕਿ ਤੁਸੀਂ ਇੰਨਾ ਸ਼ੇਖ ਸਾਹਿਬ ਨਾ ਬਣੋ ਕਿ ਕਿਤੇ ਦੁਬਈ ਤੋਂ ਨਾ ਫੋਨ ਆ ਜਾਣ, ਕਿਉਂਕਿ ਇੱਥੇ ਤਾਂ ਬੰਦੇ ਇਸ ਗੱਲ ਤੇ ਵੀ ਗੁੱਸੇ ਹੋ ਜਾਂਦੇ ਕਿ ਤੁਸੀਂ ਮੈਨੂੰ ਉੱਚਾ ਨੀਵਾਂ ਕਿਉਂ ਕਿਹਾ। ਵੀ getting my point? ਵੀ ਤੂੰ ਬਹੁਤ ਲੰਬਾ ਹੈ, ਹੁਣ ਮੈਂ ਤੈਨੂੰ ਲੰਬਾ ਕਿਹਾ, ਤੂੰ ਇਸ ਗੱਲ ਦਾ ਗੁੱਸਾ ਕਰੂੰਗਾ?
ਹੂੰ। ਦਰਖਾਸਤ ਦਊਂਗਾ।
ਆਹ ਲਓ ਜੀ, HDFC bank ਦੇ ਮੂਹਰੇ ਦੋਨੇ ਹੀ ਟਰੈਕ ਖਤਮ। ਲਓ ਦੱਸੋ, ਹੱਦ ਹੀ ਆ ਯਾਰ। ਜਿਨ੍ਹਾਂ ਨੇ ਆਉਣਾ ਇੱਧਰਲੇ ਪਾਸੇ, ਜਿਹੜੀਆਂ ਬੱਚੀਆਂ ITI ਪੜ੍ਹਦੀਆਂ, ਪਰਲੇ ਟਰੈਕ ਤੋਂ ਤਾਂ ਚਲੋ ਨਹੀਂ ਆਉਣਾ, ਇੱਧਰ ਚਿੱਕੜ ਜਿਹਾ ਵੀ ਹੋਇਆ। ਇਹ ਹਲੇ ਚੰਡੀਗੜ੍ਹ ਰੋਡ ਹੈ, ਚੰਡੀਗੜ੍ਹ ਰੋਡ।
ਯਾਰ ਇੱਦਾਂ ਦੇ ਹੈੱਡਫੋਨ ਜੇ ਮੈਨੂੰ ਵੀ ਲੈ ਕੇ ਤੇ ਮੈਂ ਵੀ ਸਵੇਰੇ ITI ਭੱਜਣ ਜਾਇਆ ਕਰ।
ਹਾਈਟੇ ਪਾਣੀ ਉਹ ਖੜਾ ਜੀ।
ITI ਪਾਣੀ ਖੜਾ। Oh my God, oh my God, oh my God.
ਜੀ
ਬਈ ਤਾਂ ਪੁਲਿਸ ਵਾਲੇ ਸਵੇਰੇ ਸਵੇਰੇ ਖੜੇ ਆ, 8 ਵਜੇ ਡਿਊਟੀ ਤੇ ਆ ਗਏ ਆ ਟ੍ਰੈਫਿਕ ਵਾਲੇ। ਉਹ ਤੋਂ ਪਹਿਲਾਂ ਦੇ ਆਏ ਹੋਣੇ ਆ, ਆਪਾਂ ਹੁਣ ਆਏ ਆ। ਆ ਲਓ ਦਿਖਾਓ ਜੀ। ਬਿਗ ਤੋਇਆ ਮਰ ਜਾਣਾ ਮੋਇਆ ਉਹ ਤੁਹਾਡੀ। ਸਵੇਰੇ ਸਵੇਰੇ ਬਹੁਤਾ ਬੋਲਣ ਨੂੰ ਜੀ ਨਹੀਂ ਆਈ ਕਰਦਾ।
ਨਹੀਂ ਮੈਂ
ਸਾਥੀ ਖਬਰਾਂ ਬਹੁਤ ਨੇ, ਖਬਰਾਂ ਅਸੀਂ ਇੱਕ ਇੱਕ ਕਰਕੇ ਪਾਈ ਜਾਣੀਆਂ, ਤੁਸੀਂ ਸ਼ੇਅਰ ਕਰੀ ਜਾਣੀਆਂ। ਯਾਰ ਨਾਰੀਅਲ ਇੰਨਾ ਮਹਿੰਗਾ ਕਿਉਂ ਵੀ ਦਿੰਦੇ 80-80 ਰੁਪਏ ਦਾ ਹੈ? ਮੈਂ ਅੱਗੇ ਵੀ
ਸਿਹਤ ਨਾ ਬਣ ਜਾਵੇ।
ਬੜੀ ਵਾਰ ਰੌਲਾ ਪਾਇਆ ਕਿ ਸਰਕਾਰ ਨੂੰ ਇੱਥੇ ਕੁਝ ਕਰਨਾ ਚਾਹੀਦਾ। ਮੰਡੀ 'ਚ ਕਿੰਨੇ ਕੁ ਦਾ ਮਿਲਦਾ ਨਾਰੀਅਲ ਇਹ ਹੈ?
ਦੇਖੋ ਕੋਈ ਵੀ ਹੈ ਭਾਜੀ, 10-20 ਰੁਪਏ ਮਾਰਜਨ ਤਾਂ ਰੱਖੂਗਾ ਜੀ।
ਨਹੀਂ ਮੰਡੀ 'ਚ, ਮੇਰੇ ਮੰਡੀ 'ਚ ਵੀ 40-50 ਰੁਪਏ ਦਾ ਤਾਂ ਹੋਣਾ, ਬਾਹਰ 80-80 ਦਾ ਵੇਚੀ ਜਾਂਦੇ, ਪਰ ਇਹ ਬਹੁਤ ਜ਼ਿਆਦਾ ਮਹਿੰਗਾ ਯਾਰ।
ਜੀ।
ਇਸ ਟਾਈਮ ਬੰਦੇ ਨੂੰ ਨਾਰੀਅਲ ਪਾਣੀ ਦੀ ਬਹੁਤ ਲੋੜ ਹੈ, ਪਰ ਸਾਡੇ ਭਰਾ ਭੈਣ ਨਿੰਬੂ ਪਾਣੀ ਨਾਲ ਹੀ ਸਾਰਦੇ ਆ, ਹਨਾ।
ਹੂੰ
ਉਹ ਵੀ ਕਈਆਂ ਨੇ 30-30 ਰੁਪਏ ਦਾ ਕੀਤਾ ਨਿੰਬੂ ਦਾ ਗਲਾਸ ਵੀ।
ਹੂੰ
ਪੰਜਾਬੀ ਨੂੰ ਲੁੱਟੀ ਜਾਂਦੇ ਆ, ਪੰਜਾਬੀ ਨੂੰ ਐਨ। ਪੰਜਾਬੀ ਬੰਦਾ ਜਾਵੇ ਤਾਂ ਜਾਵੇ ਕਿੱਥੇ? ਹੁਣ ਤਾਂ ਕੈਨੇਡਾ ਵੀ ਔਖਾ ਹੋ ਗਿਆ ਕੰਮ। ਅੱਛਾ ਕੈਨੇਡਾ 'ਚ ਵੀ ਪਾਣੀ ਚੰਗਾ ਆ, ਸੀਵਰ ਉੱਥੇ ਹੀ ਬਲੌਕ ਹੋ ਗਏ ਆ।
ਹੂੰ
ਇਹ ਪੰਜਾਬੀਆਂ ਦੇ ਖਾਣ ਪਾਣ ਦੀ ਕੁਛ ਏਦਾਂ ਆ ਕਿ
ਆਦੇ 50 ਰੁਪਏ ਦਾ ਵੀ ਦੇਈ ਜਾਂਦੇ ਜੀ।
ਕੀ ਨਾਰੀਅਲ ਪਾਣੀ, ਨਿੰਬੂ ਪਾਣੀ।
ਨਹੀਂ ਉਹ ਦੂਜਾ ਨਿੰਬੂ ਪਾਣੀ ਦੱਸਦੇ ਹੋਣੇ।
ਆ ਨਿੰਬੂ ਪਾਣੀ ਇੱਕ ਵਾਰੀ ਅਸੀਂ ਇੱਕ ਕੁੜੀ ਕੋ ਪੀਤਾ, ਚਲੋ ਵਿਚਾਰੀ ਕਹਿੰਦੀ ਸੀ ਭਾਜੀ ਮੈਂ ਨਵਾਂ ਨਵਾਂ ਕੰਮ ਖੋਲਿਆ, ਅਸੀਂ ਵੀ 3 ਗਲਾਸ ਲਏ, ਮੁੜ ਕੇ ਕਹਿੰਦੀ 150।
ਕਿਸੇ ਨੇ ਕਮੈਂਟ ਕੀਤਾ ਤੁਹਾਡੇ ਵਰਗਿਆਂ ਦੇ ਟੂਣਾ ਕਰਨ ਨੂੰ ਮਹਿੰਗਾ ਕੀਤਾ ਹੋਇਆ।
ਸਾਡੇ ਵਾਲੇ ਕੋ ਭਰਾਵਾ ਟੂਣਾ ਨਾ ਕਰੋ, ਮੱਲੇ ਤਾਂ ਸਿਹਤ ਵੀ ਨਹੀਂ ਠੀਕ ਹੈਗੀ।
ਦੱਸੋ ਹੈ ਕੀ ਕੀ ਲਿਖੀ ਜਾਂਦੇ ਲੋਕ ਯਾਰ।
ਭਰਾਵਾ ਐ ਨਾ ਕਰੋ, ਰੱਬ ਬਖਸ਼ਦਾ ਨਹੀਂ ਆ। ਜਿਹੜਾ ਕਿਸੇ ਤੇ ਕੋਈ ਟੂਣਾ ਕਰਦਾ ਨਾ, ਇੱਕ ਗੱਲ ਦੀ ਲਿਖ ਕੇ ਲੈ ਲਓ, ਜੀਤੇ ਕਰਦਾ ਉਹਨੂੰ ਹੁੰਦਾ ਕੁਛ ਨਹੀਂ, ਕਿਉਂਕਿ ਰੱਬ ਵੀ ਹੈ, ਰੱਬ ਨੇ ਦੁਨੀਆ ਬਣਾਈ ਹੈ, ਟੂਣੇ ਵਾਲੇ ਨੇ ਦੁਨੀਆ ਥੋੜੇ ਬਣਾਈ ਆ।
ਹੂੰ
ਪਰ ਜਿਹੜਾ ਫਿਰ ਕਰਦਾ ਆ, ਮੈਨੂੰ ਜੋ ਸਾਡੇ ਗੁਰੂ ਮਹਾਰਾਜ ਹੁਣੀ ਦੱਸਿਆ ਆ, ਤੇ 3 ਗੁਣਾ ਵਾਪਸ ਆਉਂਦਾ, ਫਿਰ ਸਾਂਭ ਨਹੀਂ ਹੁੰਦਾ। ਆ ਜਿਹੜੇ ਦੇਖਦੇ ਨਾ ਕੀੜੇ ਪੈ ਪੈ ਕੇ ਮਰਦੇ, ਫਿਰ ਉਹ ਇਸੇ ਕਰਕੇ ਕੀੜੇ ਪੈ ਪੈ ਕੇ ਮਰਦੇ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ। ਆਹ ਰੇਲਵੇ ਰੋਡ ਹੈ ਜੀ।
ਸੂਰੀ ਸਾਹਿਬ ਅੱਜ ਤੁਹਾਨੂੰ ਪੂਲ ਦਿਖਾਵਾਂਗੇ ਇੱਕ।
ਵੇਰ ਵੇਰ ਵੇਰ
ਅੱਗੇ ਦੇਖੋ ਪਾਣੀ ਭਰਿਆ ਹੋਣਾ ਉਹ 'ਚ, ਜੇ ਨਹੀਂ ਹੁੰਦਾ ਖਾਲੀ ਪੂਲ ਤਾਂ ਤੁਹਾਨੂੰ ਮਿਲੂਗਾ ਹੀ।
ਆ ਸੀਵਰ ਦੀ ਗੱਡੀ ਆ। ਸਖੀ ਜੀ ਇਹ ਵਿਚਾਰੇ ਸਾਰਾ ਦਿਨ ਕੰਮ ਕਰਦੇ, ਪਰ ਕਿੱਥੇ ਕਿੱਥੇ ਜਾਣ। ਕਰੀ ਯਾਰ ਇੱਧਰ ਸਖੀ ਜੀ ਨਾਲ ਗੱਲ ਕਰੀ। ਸਖੀ ਜੀ ਕਿੰਨੇ ਕ ਬਲੌਕ ਹੋ ਗਏ ਸੀਵਰ?
ਹਾਂਜੀ, ਉਹ ਪਾਣੀ ਦਾ ਮੀਂਹ ਕਰਕੇ ਹੈ ਜੀ, ਉਹ ਬਲੋਕ ਬਲੂਕ ਚੱਲੀ ਜਾਂਦੇ ਸਾਰੇ ਹੀ।
ਕਿੰਨੇ ਸੀਵਰ ਬਲੌਕ ਹੋ ਗਏ? ਇੱਕ ਬੰਦਾ ਕਿੱਥੇ ਕਿੱਥੇ ਜਾਵੇ, ਇੱਕ ਸਖੀ ਕਿੱਥੇ ਕਿੱਥੇ ਜਾਵੇ?
ਉਹੀ ਤਾਂ ਗੱਲ ਹੈ ਜੀ, ਕਿਆ ਕਰੀਏ। ਹਾਂਜੀ ਹਾਂਜੀ, ਹੋਰ ਠੀਕ ਠਾਕ ਸਭ ਵਧੀਆ।
ਠੀਕ ਹੈ ਜੀ, ਬੰਦੇ ਵਧਾਉਣੇ ਚਾਹੀਦੇ ਆ, ਅਸਾਮੀ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ ਸਰ।
ਠੀਕ ਹੈ ਸਖੀ ਜੀ।
ਤਾਂ ਇਹ ਭਾਜੀ ਨੇ ਮਸ਼ੀਨ ਤੁਸੀਂ ਦੇਖਿਆ ਕਿ ਨਾਲ ਹੀ ਆ ਗੱਡੀ ਦੇ, ਤੇ ਇੱਕ ਬੰਦਾ ਕਿੱਥੇ ਕਿੱਥੇ ਜਾਵੇ। ਘੱਟੋ ਘੱਟ 5 7 19 ਵਾਰਡ ਹੈ, ਘੱਟੋ ਘੱਟ 5 ਮਸ਼ੀਨਾਂ ਤਾਂ ਹੋਣ ਵੀਰੇ।
ਉਹ ਦੇਖੋ, ਉਹ ਦੇਖੋ, ਭਰਿਆ ਪਾਣੀ ਉਹਦੇ।
ਓਏ ਓਏ ਉਹ ਹਾਂ, ਇਹ ਤਾਂ ਸ਼ੁਕਰ ਪੱਟਿਆ, ਇਧਰਲੇ ਪਾਸੇ ਬਾਉਂਡਰੀ ਜੀ ਹੋਈ, ਉਹਨੇ ਤਾਂ ਕੋਈ ਥੱਲੇ ਡਿੱਗ ਸਕਦਾ।
ਹੂੰ
ਜਦ ਮੇਰੀ ਗੱਡੀ ਨਾ ਹੇਠਾਂ ਟੰਗਾ ਸੀ। ਪਰ ਫਿਰ ਵੀ ਇੰਨੀ ਦੁਰਦਸ਼ਾ ਨਹੀਂ ਜਿੰਨੀ ਪਹਿਲਾਂ ਹੁੰਦੀ ਆ।
ਹੂੰ
ਮੈਨੂੰ ਤਾਂ ਲੱਗਾ ਸੀ ਰੇਲਵੇ ਰੋਡ ਪੂਰਾ ਡੁੱਬਿਆ ਜਿਹਾ ਹੋਊਗਾ, ਫਿਰ ਵੀ ਠੀਕ ਹੈ, ਐਡੀ ਕੋਈ ਗੱਲ ਨਹੀਂ।
ਹੂੰ ਹੂੰ
ਇੰਨਾ ਕੁ ਤਾਂ ਅਸੀਂ ਪਹਿਲਾਂ ਦੇਖਿਆ ਹੀ ਆ, ਬੜੀ ਬੜੀ ਵਾਰ ਦੇਖਿਆ ਇੰਨਾ ਕੁ ਤਾਂ, ਕੋਈ ਐਡੀ ਗੱਲ ਨਹੀਂ ਹੈਗੀ। ਇੰਨਾ ਕੁ ਤਾਂ ਅਸੀਂ ਝੱਲ ਲਈਦਾ। ਬਾਹਰ ਹੜ੍ਹ ਹੁੜ ਆਏ, ਗੋਰਿਆਂ ਨੂੰ ਤੰਗੀ ਹੋਈ, ਆਪਣੇ ਤਾਂ ਕਹਿੰਦੇ ਠੀਕ ਹੀ ਆ, ਕੋਈ ਗੱਲ ਨਹੀਂ, ਆਉਂਦੇ ਰਹਿੰਦੇ। ਦੁਬਈ ਵੀ ਹੜ੍ਹ ਆਏ, ਅਰਬੀ ਕਹਿੰਦੇ ਸੀ ਓ ਮਾਈ ਗॉड ਆਲਮੀ ਇਹ ਕੀ ਹੁਆ। ਆਪਣੇ ਕਹਿੰਦੇ ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਤਾਂ। ਇਹਨਾਂ ਤਾਂ ਆਪਣੇ ਡਰੇਨਾਂ 'ਚ ਪਾਣੀ ਫਸਿਆ ਰਹਿੰਦਾ, ਮਤਲਬ ਡਰੇਨਾਂ ਸਾਫ਼ ਨਹੀਂ ਕਰਦੇ। ਇੰਟਰਲੌਕ ਨੂੰ ਨਹੀਂ ਦੇਖ ਲੈ ਕੁਝ ਹੋਇਆ ਹੈ।
ਹੂੰ
80 mm ਦਾ ਆ, 80 mm ਦੀ ਇੰਟਰਲੌਕ ਆ
ਹੂੰ। ਕਹਿੰਦੇ ਜ਼ਮਾਨਾ ਬਹੁਤ ਖਰਾਬ ਆ
ਗੱਲ ਇਹ।
ਹੁਣ ਤਾਂ, ਲੋਕ ਦੂਜੇ ਦੇਖ ਜਿਉਂਦੇ, ਅਗਲੇ ਨੂੰ ਦੂਸਰੇ ਦਾ ਫਿਕਰ। ਕਿੱਦਾਂ ਜੀਵ ਜਾਂਦਾ ਉਹ।
ਆਓ ਇਹੀ ਚੀਜ਼ ਆ। ਹਾਂ, ਮੈਂ ਗਾੜੀ ਮੋੜਨੇ ਲੱਗਾ ਭਾਈ, ਗਾੜੀ ਮੋੜਨੇ ਲੱਗਾ। ਮੋੜ ਲਈ ਗੱਡੀ।
ਮੋੜ ਲਈ।
ਤੂੰ ਤਾਂ ਮੈਨੂੰ ਕਹਿੰਦਾ ਸੀ ਰੇਲਵੇ ਰੋਡ ਸਾਰਾ ਭਰਿਆ ਵੇ, ਇਹ ਤਾਂ ਠੀਕ ਹੈ। ਖਬਰ ਨਹੀਂ ਬਣੀ, ਖਬਰ ਨਹੀਂ ਬਣੀ। ਭਰਾਵਾ ਲੀਡਰ ਖਿੱਚਦੇ ਬਹੁਤ ਆ। ਆਹ ਪਾਣੀ ਚੱਲਦਾ ਛੱਡਿਆ ਇੱਥੇ।
ਉਹ ਪੂਰੀਆਂ ਵਾਲੇ ਨੇ ਭਰੀ, ਉਹਨੂੰ ਹੌਰਨ ਮਾਰ ਦੇ, ਕੋ ਭਰ ਗਈ।
ਭਰ ਗਈ
ਹੈਲੋ, ਮਾਰੋ ਹੌਰਨ, ਮਾਰੋ ਹੌਰਨ ਉਹਨੂੰ।
ਆ, ਭਰ ਗਿਆ ਤੁਹਾਡਾ। ਹੁਣ ਹੁਣ ਉਹ ਗੁੱਸੇ ਨਿਕਲਿਆ, ਤੂੰ ਇਹਦਾ ਚੱਲਦਾ ਕਿੱਦਾਂ ਛੱਡਿਆ? ਖੜਦੀ ਹੁੰਦਾ ਤੇਰੇ ਕੋਲ 2 ਮਿੰਟ ਉੱਥੇ ਹੈ, ਤੇਰੇ ਕੋਲ ਖੜ ਨਹੀਂ ਹੁੰਦਾ ਉੱਥੇ।
ਹੂੰ। ਮੈਨੂੰ ਪਤਾ ਨਹੀਂ ਵੀ ਬੱਤੀ ਵਾਲੇ ਕਦੇ ਵੀ ਆ ਸਕਦੇ ਆ। ਤੂੰ ਵੀਡੀਓ ਬਣਵਾਤੀ ਮੇਰੀ ਯਾਰ।
ਜੇ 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 ਆਹ ਲੈ ਹੁਣ ਅੱਧਾ ਪਾਣੀ ਉਹਨੂੰ ਸਿੱਟਦਾ ਪਿਆ, ਚੱਕ ਕੇ ਵੀ ਕਿੱਦਾਂ ਲੈ ਕੇ ਜਾਣਾ ਇੰਨਾ ਭਾਰਾ। ਹੁਣ ਬੰਦ ਹੋ ਗਿਆ। ਜੇ ਨਾ ਤੂੰ ਹੁੰਦਾ ਨਾ ਆਪਾਂ ਕਹਿੰਦੇ ਤੂੰ ਅੱਧਾ ਘੰਟਾ ਚੱਲੀ ਜਾਂਦੀ
ਹੂੰ
ਟੂਟੀ।
ਹੂੰ।
ਲਵੇ ਖਬਰਾਂ ਤੁਹਾਨੂੰ ਕਿੰਨੀਆਂ ਹੀ ਆ, ਕਿੰਨੀਆਂ ਹੀ ਅੱਜ ਪਾ ਦੇਣੀਆਂ, ਬਸ ਥੋੜੇ ਸਮੇਂ ਦੀ ਵੇਟ ਕਰੋ।
ਨਹੀਂ, ਉੱਤਰ ਤਾਂ ਅਸੀਂ ਸਕਦੇ ਸੀ, ਏਦਾਂ ਦੀ ਗੱਲ ਨਹੀਂ। ਕਹਿੰਦੇ ਉੱਤਰ ਕੇ ਤੁਸੀਂ ਵੀ ਕਰ ਸਕਦੇ ਸੀ। ਨਹੀਂ, ਉੱਤਰ ਕੇ ਅਸੀਂ ਵੀ ਕਰ ਹੀ ਦੇਣੀ ਸੀ ਜੇ ਉਹ ਨਾ ਆਉਂਦਾ ਤਾਂ ਫੇਰ ਕਿਹੜੀ ਗੱਲ ਸੀ ਯਾਰ।
ਨਹੀਂ ਵੀ ਹੁਣ ਅਸੀਂ ਆਪਣਾ ਕੰਮ ਛੱਡ ਦਈਏ, ਫੇਰ ਇੱਦਾਂ ਤਾਂ ਬਹੁਤ ਸ਼ਹਿਰ ਦੇ ਕੰਮ ਜਿਹੜੇ ਉੱਤਰ ਕੇ ਅਸੀਂ ਕਰ ਸਕਦੇ ਹਾਂ।
ਹੂੰ।
ਇਹ ਤਾਂ ਫੇਰ ਤਾਂ ਬਹੁਤ ਕੰਮ ਹੈ। ਤੁਹਾਨੂੰ ਕੀ ਪਤਾ ਸ਼ਹਿਰ 'ਚ ਅਸੀਂ ਦਿਹਾੜੀ ਦੀਆਂ ਕਿੰਨੀਆਂ ਕਰੀਦੀਆਂ ਜਾਂ ਤੁਰ ਕੇ ਜਾਂਦੇ ਆ ਨਾ।
ਉਹੀ ਤਾਂ ਗੱਲ ਵਾ ਹੈਂ।
ਦੇਖੋ, ਜਿਹੜੇ ਬੰਦੇ ਦੀ ਗਲਤੀ ਉਹਨੂੰ ਰਿਅਲਾਈਜ਼ ਕਰਾਉਣਾ ਵੀ ਤਾਂ ਜ਼ਰੂਰੀ ਹੈ ਕਿ ਨਹੀਂ?
ਜੀ।
ਜੇ ਉਹਨੂੰ ਦੱਸਾਂਗੇ ਹੀ ਨਹੀਂ, ਉਹ ਗਾਂਹ ਤੋਂ ਖਿਆਲ ਕਿੱਦਾਂ ਰੱਖੂਗਾ? ਜੇ ਉਹਨੂੰ ਅਸੀਂ ਕਰਕੇ ਹਰ ਵਾਰੀ ਅਸੀਂ ਥੋੜੇ ਕਰਨਾ ਨਹੀਂ। ਕੋਠੀ ਰੋਡ ਤੇ ਜਾਂ ਹੋਰ ਕਈ ਰੋਡ ਤੇ ਅਸੀਂ ਜਦੋਂ ਜਾਂਦੇ ਆ ਗੱਡੀ ਪਾਰਕ ਕਰਕੇ, ਤਾਂ ਦਿਹਾੜੀ ਦੀਆਂ ਕਿੰਨੀਆਂ ਬੰਦ ਕਰਦੇ ਤੁਹਾਨੂੰ ਤਾਂ ਪਤਾ ਹੀ ਨਹੀਂ।
ਨਾਲੇ ਅਸੀਂ ਕਿਹੜਾ ਵੀਡੀਓ ਬਣਾਉਂਦੇ ਆ ਇੱਕ ਵਾਰੀ, ਲਓ ਜੀ ਮੈਂ ਟੂਟੀ ਬੰਦ ਕਰਤੀ ਆ, ਮੇਰੀ ਬੇਈ ਬੱਤੀ ਤੇ ਵੀਡੀਓ ਪਾ ਦਿਓ।
ਨਹੀਂ ਹੋਰ ਕਿੰਨੇ ਕਿੰਨੇ ਪੰਛੀ ਆਜ਼ਾਦ ਕੀਤੇ ਕਿੰਨੀਆਂ। ਇਹ ਤਾਂ ਚਲੋ ਬਹੁਤ ਛੋਟੀਆਂ ਛੋਟੀਆਂ, ਕਿੰਨੇ ਤੇ ਕਿੰਨੇ ਰੁਪਏ ਕੇ ਦਬਾਤੇ ਫਸੇ ਹੋ। ਇਹ ਤਾਂ ਕਦੀ ਆਪਾਂ ਗੱਲਾਂ ਲਿਆਂਦੀਆਂ ਹੀ ਨਹੀਂ ਮੋਹਰੇ। ਆਪਾਂ ਆਪਣੇ ਆਪ ਨੂੰ ਕਦੀ ਸਮਾਜ ਸੇਵੀ ਸ਼ੋਅ ਹੀ ਨਹੀਂ ਕੀਤਾ। ਕਿਉਂ ਵੀਰੇ?
ਹੂੰ
ਕਿੰਨੇ ਤੇ ਕਿੰਨੇ ਦੁੱਖ ਦਰਦ 'ਚ ਹਿੱਸਾ ਪਾਤਾ, ਕਦੀ ਦੱਸਿਆ ਹੀ ਨਹੀਂ। ਲੋਕੀ ਤਾਂ 5 ਰੁਪਏ ਦੇ ਕੇ ਵੀ ਆਪਣੀ ਫੋਟੋ ਪਵਾ ਲੈਂਦੇ ਆ। ਲੋਕੀ ਬੂਟਾ ਕਿਸੇ ਤੋਂ ਲਵਾਉਂਦੇ, ਫੋਟੋ ਆਪਣੀ ਲਵਾ ਲੈਂਦੇ ਆ। ਅਸੀਂ ਤਾਂ ਏਦਾਂ ਕਦੀ ਕੁਝ ਕੀਤਾ ਹੀ ਨਹੀਂ। ਕਿੰਨੀ ਥਾਂ ਹੀ ਲੋਕ ਸੱਦਦੇ, ਆਓ ਚੀਫ ਗੈਸਟ, ਉਹ ਫਲਾਨਾ, ਅਸੀਂ ਕਦੀ ਜਾਂਦੇ ਹੀ ਨਹੀਂ। ਆਹ ਤੇ ਦੇਖੋ ਦੁਕਾਨਾਂ ਕਿੱਦਾਂ, ਦੁਕਾਨਾਂ ਵਾਲਿਆਂ ਨੂੰ ਰੜ ਕੇ ਰੱਖਣੇ ਪੈ ਗਏ ਹੈ, ਰੜ ਕੇ।
ਹੂੰ ਹੂੰ। ਚਲੋ ਸ਼ੁਕਰ ਆ ਮੀਂਹ ਤਾਂ ਪਿਆ ਅੱਜ।
ਇਹਨੇ ਹੁਮਸ ਕਰਨਾ ਜ਼ਿਆਦਾ ਰੈਗੂਲਰ ਹੋਵੇ। ਦੇਖੋ ਮੌਨਸੂਨ ਪਾਉਣਾ ਨਾਰਾਜ਼ ਹੋਈਆਂ ਆ,
ਹੂੰ।
ਅੱਜ ਮਸੀ ਮੰਨੀਆਂ ਮਾੜੀਆਂ ਨਹੀਂ ਆ, ਨਹੀਂ ਤਾਂ ਮੌਨਸੂਨ ਪਾਉਣਾ ਹੁਣ ਤੱਕ ਤਾਂ ਕਾਫੀ ਬਰਸਾਤ ਹੋ ਜਾਣੀ ਚਾਹੀਦੀ ਸੀ, ਹਿਊਮਿਡਿਟੀ ਬਹੁਤ ਖਤਮ ਹੋ ਜਾਣੀ ਚਾਹੀਦੀ ਸੀ। ਕੋਠੀ ਰੋਡ ਤੇ ਕੀ ਜਾਣਾ ਹੈ,
ਹਾਈ ਤਾਂ ਖੁੱਲੀਆਂ ਨਹੀਂ ਹੋਣੀਆਂ ਦੁਕਾਨਾਂ, ਰੋਡ ਖੁੱਲ੍ਹਾ ਹੀ ਹੋਣਾ।
ਛੱਡੋ ਪਰੇ। ਭੈਣ ਭਰਾ ਜੁੜੇ, ਹੋਰ ਕਮੈਂਟ ਲੈ ਲਓ। ਦੋ ਤਿੰਨ ਨੈਗੇਟਿਵ ਦੱਸੇ, ਪੋਜ਼ਿਟਿਵ ਦੱਸਿਆ ਕਰ।
ਕਹਿੰਦੇ ਦੇਖੋ ਹੱਲ ਰੇਲਵੇ ਰੋਡ ਆ, ਸਾਨੂੰ ਤਾਂ ਪਤਾ ਕੁਝ ਨਹੀਂ ਹੋਣਾ ਰੋਡ ਦਾ ਹਜੇ ਇੱਥੇ ਧਰਨਾ ਲਗਾ ਕੇ ਰੋਡ ਜਦੋਂ ਤੱਕ ਹੁੰਦੇ ਹਜੇ ਅਸੀਂ ਨਹੀਂ ਹਟਦੇ। ਦੁਬਈ ਦੇ ਸ਼ੇਖ, ਕਿੱਦਾਂ ਲੱਗਿਆ ਸਾਡਾ ਨਵਾਂਸ਼ਹਿਰ ਤੁਹਾਨੂੰ?
ਅਭੀ ਵੀ ਆ ਦੇਖੋ ਸਖੀ ਆ ਗਿਆ ਕਿ ਨਹੀਂ? ਇਹ ਗੱਡੀ ਇੱਥੇ ਲਾਤੀ ਇਹਨਾਂ ਨੇ। ਹੁਣ ਇੱਕ ਗੱਡੀ ਆ ਇਹ ਸੀਵਰ, ਪੜੋ ਤੇ ਕੀ, sewer line jetting cum suction unit. ਤਾਂ ਇਹ ਹੁਣ ਇੱਕੋ ਜਗ੍ਹਾ ਸੱਕ ਕਰੂਗੀ ਜੇ ਇੱਕ ਗੱਡੀ ਆ, ਥਾਂ ਥਾਂ ਤੇ ਕਿੱਦਾਂ ਜਾਊਗੀ? ਲੱਗੇ ਆ ਵਿਚਾਰੇ ਨੂੰ,
ਹੂੰ
ਇਹ ਤਾਂ ਆਪਣੀ ਡਿਊਟੀ ਪਰਫਾਰਮ ਕਰ ਰਹੇ ਆ।
ਹੂੰ।
ਹੁਣ ਇੱਥੋਂ ਕਰੂਗੇ, ਇੱਥੇ ਆਬਵੀਅਸਲੀ ਘੰਟਾ, ਡੇਢ ਘੰਟਾ, 2 ਘੰਟੇ ਤਾਂ ਲੱਗੂਗਾ ਹੀ, ਜਾਨੂੰ ਕਈ ਥਾਂ ਆਪ ਹੀ ਸੁੱਕ ਜਾਣਾ। ਤਾਂ ਆਪਾਂ ਇਹਨਾਂ ਨੂੰ ਨਹੀਂ ਕਹਿ ਸਕਦੇ ਕਿ ਇਹ ਕੰਮ ਨਹੀਂ ਕਰਦੇ, ਇਹ ਕੰਮ ਕਰਦੇ ਆਪਣਾ ਪੂਰਾ ਇਮਾਨਦਾਰੀ ਨਾਲ। ਗੱਡੀਆਂ ਹੋਰ ਚਾਹੀਦੀਆਂ, ਗੱਡੀਆਂ ਹੋਰ ਚਾਹੀਦੀਆਂ ਨੇ ਬਾਈ। ਰੇ ਬਾਬਾ ਗਾੜੀ ਹੋਰ ਚਾਹੀਏ ਰੇ।
ਕੀ ਲੱਗਦਾ ਮੌਸਮ ਹੋਰ ਪਊ ਮੀਂਹ?
I don't know, I can't predict anything. ਮੈਂ ਕੁਝ ਵੀ ਪ੍ਰੈਡਿਕਟ ਨਹੀਂ ਕਰ ਸਕਦਾ, ਜੋ ਮਰਜ਼ੀ ਪ੍ਰੈਡਿਕਟ ਕਰ ਲਓ। ਪਰਿਵਾਰਕ ਮੈਂਬਰਾਂ ਤੋਂ ਪੁੱਛੋ, ਪਰਿਵਾਰਕ ਜੀਆਂ ਤੋਂ ਪੁੱਛੋ ਸਾਡੇ, ਉਹ ਕੀ ਕਹਿੰਦੇ ਆ। ਇੱਥੇ ਅੱਧੇ ਘੰਟੇ ਬਾਅਦ ਧੁੱਪ ਆ ਜਾਣੀ ਆ। ਇੰਗਲੈਂਡ ਨੂੰ ਵੀ ਮਾਤ ਪਾਉਣ ਲੱਗ ਪਿਆ ਮੌਸਮ ਤਾਂ ਆਪਣਾ। ਵੀ ਯਾਰ ਮੇਰਾ ਦੁਬਾਰਾ ਤੇ ਇੰਗਲੈਂਡ ਜਾਣ ਨੂੰ ਬਹੁਤ ਜੀ ਕਰਦਾ ਯਾਰ।
ਭੇਜੋ ਜੀ ਕੋਈ, ਕਿਆ ਉਹਨੂੰ ਕਹਿੰਦੇ ਸਪਾਂਸਰ
ਨਹੀਂ ਨਹੀਂ, ਉਹ ਤਾਂ ਉੱਦਾਂ ਹੀ ਬਣ ਜਾਣਾ ਆਪਣਾ, ਬਿਨਾਂ ਸਪਾਂਸਰ ਤੋਂ ਹੀ ਬਣ।
ਬਣ ਜੂ।
ਦੋ ਵਾਰ ਪਹਿਲਾਂ ਵੀਜ਼ਾ ਲੱਗਾ, ਉਹ ਤਾਂ ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ।
ਕਹੋ ਸੇਠੀ ਭਾਈ ਨੂੰ।
ਨਹੀਂ, ਖਰਚਾ ਬਹੁਤ ਹੋ ਜਾਂਦਾ ਯਾਰ। ਪਰ ਹੁਣ ਜੇ ਮੈਂ ਗਿਆ ਮਹੀਨਾ ਘੱਟੋ ਘੱਟ ਰਹਿ ਕੇ ਆਉਣਾ। ਪਿਛਲੀ ਵਾਰ ਬਹੁਤ ਥੋੜੇ ਦਿਨਾਂ ਚ ਕਵਰੇਜ ਨਹੀਂ ਹੁੰਦੀ।
ਐਡਵਾਂਸ ਬੁਕਿੰਗ ਫੜ ਲਾ ਜੀ।
ਹੋਰ ਕੈਨੇਡਾ 'ਚ ਐਡਵਰਟਾਈਜ਼ਮੈਂਟ ਦੇ ਦਿਓ ਸਾਨੂੰ, ਇੰਗਲੈਂਡ 'ਚ ਸੌਰੀ, ਐਡਵਰਟਾਈਜ਼ਮੈਂਟ ਪੁੱਛ ਲੈ, ਫਿਰ ਖਰਚਾ ਖੁਰਚਾ ਵੀ ਚੱਲ ਜਾਊਗਾ।
ਜੀ ਹਾਂਜੀ, ਦੱਸੋ ਜੀ ਕਿੱਦਾਂ?
ਜੇ ਇੰਗਲੈਂਡ 'ਚ ਕੋਈ ਐਡ ਕਰਾਉਣਾ ਚਾਹੁੰਦਾ ਤਾਂ ਫਿਰ ਅਸੀਂ ਆ ਜਾਂਦੇ
ਕਹਿੰਦੇ ਕਰਦਾਈ ਢਾਬੇ ਤੋਂ ਮੱਛੀ ਫੜ ਲਓ
ਹਾਂ। ਇੱਥੇ ਵਿੱਚੇ ਫੜ ਲੈਂਦੇ ਆ, ਇਹਦਾ ਵਿੱਚੇ ਬਥੇਰੀਆਂ ਆਉਣੀਆਂ। ਹਲੋ, ਹਾਂ ਵੀ ਜੇ ਇੰਗਲੈਂਡ ਤੋਂ ਐਡਵਰਟਾਈਜ਼ਮੈਂਟ ਫੜ ਲਾ,
ਜੀ। ਹਾਂਜੀ, ਸਾਰੇ ਨੇ ਸੁਣੇ ਲਈ ਗੱਲ।
ਜੇ ਇੰਗਲੈਂਡ 'ਚ ਕੋਈ ਐਡਵਰਟਾਈਜ਼ਮੈਂਟ ਕਰਾਉਣੀ ਚਾਹੁੰਦਾ।
ਲਓ ਜੀ, ਐਡਵਾਂਸ ਬੁਕਿੰਗ ਓਪਨ ਆ, ਜੇ ਕਿਸੇ ਨੇ ਕਰਾਉਣੀ ਆ ਐਡ ਇੰਗਲੈਂਡ ਦੇ ਵਿੱਚ ਤਾਂ ਸੂਰੀ ਸਾਹਿਬ ਬਹੁਤ ਜਲਦੀ ਆ ਰਹੇ ਨੇ।
ਹਾਂ ਹਾਂ,
ਨੰਬਰ ਤੁਸੀਂ ਨੋਟ ਕਰ ਲਓ, 836010 1573, 98784 43970।
ਰਹਿਣ ਦੇ ਹੁਣ, ਰਾਤ ਨੂੰ 12 ਵਜੇ ਉਹੀ ਵੱਜਣ ਲੱਗ ਪੈਣੇ ਆ। ਤੁਹਾਡਾ ਮਸਲਾ, ਸਾਡਾ ਜ਼ਮੀਨ ਦਾ ਮਸਲਾ,
ਉਹ ਵੀ ਵੱਜੀ ਜਾਂਦੇ ਆ।
ਸਾਡਾ ਮਸਲਾ 10 ਸਾਲ ਪਹਿਲਾਂ ਕਬਜ਼ਾ ਹੋ ਗਿਆ ਸੀ, ਕੋਈ ਸੁਣਦਾ ਨਹੀਂ ਸੀ। ਲੈ ਕੱਲ ਬੰਦੇ ਨੇ ਕਿੱਦਾਂ ਦੀ ਗੱਲ ਕੀਤੀ, ਪਹਿਲਾਂ ਫੋਨ ਤੇ ਫੋਨ ਕਰੀ ਗਿਆ, ਆਓ ਜੀ ਆਓ। ਜਦੋਂ ਅਸੀਂ ਪਹੁੰਚੇ ਸਾਰਾ ਕੰਮ ਛੱਡ ਕੇ, ਕਹਿੰਦਾ ਸਾਡੀ ਤਾਂ ਕੋਈ ਵੀ ਨਹੀਂ ਸੁਣਦਾ, ਤੁਸੀਂ ਕੀ ਸੁਣੋਗੇ? ਮੈਂ ਯਾਰ ਕਮਾਲ ਦੀ ਗੱਲ ਹੈ, ਜੇ ਅਸੀਂ ਆਪਣਾ ਕੰਮ ਛੱਡ ਕੇ ਆਏ 5-7 ਮਿੰਟ ਤਾਂ ਲੱਗਦੇ ਹੀ ਆ।
ਕਹਿੰਦੇ ਆਸਟ੍ਰੇਲੀਆ ਅਪਲਾਈ ਕਰੋ, ਪੱਕੀ ਸਟੈਂਪ ਲੱਗੂ। ਸਟੈਂਪ ਤਾਂ ਲੱਗ ਜਾਣੀ ਕਿਤੇ ਵੀ, ਕਿਤੇ ਉਹਦੀ ਵੀ ਲਵਾ ਲਓ।
ਨਹੀਂ, ਸਟੈਂਪ ਕਿਹੜੀ ਰਿਫਿਊਜ਼ਲ ਦੀ ਕਿ ਵੀਜ਼ੇ ਦੀ? ਨਹੀਂ ਨਹੀਂ, ਉਹ ਮੈਨੂੰ ਯੂਕੇ ਜ਼ਿਆਦਾ ਵਧੀਆ ਲੱਗਿਆ। ਠੀਕ ਹੈ ਜੀ, ਕਰਦੀ ਅਲਵਿਦਾ। ਬਹੁਤ ਲੰਬੀ ਵੀਡੀਓ ਹੋ ਗਈ ਔਰ ਸਵੇਰੇ ਸਵੇਰੇ ਹਾਲੇ ਤਾਂ ਉੱਠੇ ਹੀ ਸੀਗੇ, ਕੋਈ ਖਬਰ ਕਰਨ ਗਏ ਸੀ ਅਸੀਂ, ਥੋੜੀ ਦੇਰ ਤੇ ਖਬਰ ਪੋਸਟ ਕਰ ਦੇਣੀ ਹੈ। ਤੇ ਕਿਸੇ ਨਹਿਰ ਤੇ ਕੋਈ ਹਾਦਸਾ ਹੋਇਆ ਸੀ, ਉਹ ਖਬਰ ਕਰਕੇ ਆਏ ਆ। ਤਾਂ ਵਿਜੇ ਕਹਿੰਦਾ ਸ਼ਹਿਰ ਦਿਖਾ ਦਈਏ ਪਰਿਵਾਰਕ ਜੀਆਂ ਨੂੰ ਵੀ ਸਵੇਰੇ ਸਵੇਰੇ ਕਿੱਦਾਂ ਦਾ ਲੱਗਦਾ ਸ਼ਹਿਰ, ਤਾਂ ਤੁਹਾਨੂੰ ਦਿਖਾਤਾ ਜੀ। ਔਰ ਮੇਰੇ ਖਿਆਲ ਮੈਂ ਬਹੁਤ ਦੇਰ ਬਾਅਦ ਉੱਠਿਆ ਹੋਣਾ, 8 ਵਜੇ ਵਿਆਹ ਚ ਆਇਆ ਹਾਂ। ਇਹ ਤਾਂ ਰਾਤ ਨੂੰ ਐਡਿਟ ਕਰਦੇ ਕਰਦੇ ਬਹੁਤ ਸਮਾਂ ਲੱਗ ਜਾਂਦਾ। ਦਿਖਾਓ ਜੀ ਉੱਧਰ ਦਿਖਾਓ ਪਰਿਵਾਰਕ ਜੀਆਂ ਨੂੰ ਕੀ ਦਿਖਾਉਣਾ, ਸਬਜ਼ੀ ਮੰਡੀ। ਵਾਹਿਗੁਰੂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।